ਚੜ੍ਹਦਾ ਪੰਜਾਬ ਆ, ਪੰਜਾਬ ਹੀ ਸੀ।
ਦੋਨੇ ਪੰਜਾਬਾਂ ਪੰਜਾਬਾਂ ਦਾ ਹੀ ਨੁਕਸਾਨ ਆ, ਜੇ ਉਧਰ ਮਰੇ ਉਹ ਵੀ ਆਪਣੇ ਆ, ਜੇ ਇੱਧਰ ਮਰੇ ਇਹ ਵੀ ਆਪਣੇ ਆ।
ਪੰਜਾ ਹਾਂ ਭਰਾ
ਧਰਮਾਂ ਤੇ ਵੰਡਣ ਲੱਗ ਪਾਂਗੇ ਆਪਾਂ, ਉਦੋਂ ਆਈ ਹੁੰਦਾ ਹੁੰਦਾ ਬਾਈ। ਤੇ ਬਾਈ ਹਾਂ, ਆਪਦਾ ਮੰਨ ਕੇ ਚੱਲੋ ਬਾਈ।
ਦੰਗੇ ਫਸਾਦ ਹੀ ਹੁੰਦੇ ਉਦੋਂ। ਹੂੰ ਤੋਂ ਅੱਜ ਆਏ ਸੀਗੇ ਬਾਈ ਗੋਪੀ ਕੋਲੇ ਤੇ ਬਹੁਤ ਵਧੀਆ ਇਨਸਾਨ ਆ ਬਾਈ, ਅੱਗੇ ਵੀ ਆਪਾਂ ਆਉਂਦੇ ਜਾਂਦੇ ਰਹਿੰਦੇ ਹਨਾ, ਤੇ ਅੱਜ ਆਏ ਸੀਗੇ, ਮੈਂ ਕਿਹਾ ਚਲੋ ਫੇਰ ਮਿਲ ਚੱਲਦੇ ਆ। ਤੇ ਕੰਮ ਵਾਲਾ ਬੰਦਾ ਬਾਈ, ਕੰਮ ਚੋਂ ਹਟਾ ਕੇ ਲਿਆਂਦਾ ਗੋਪੀ ਦਿੱਤਾ ਤਾਂ ਬਾਈ।
ਚੱਲ ਆਇਆ ਤਾਂ ਨਹੀਂ ਬਾਈ ਕੋਈ, ਜੀ ਆਇਆਂ ਨੂੰ, ਮੋਸਟ welcome.
ਤੇ ਹਾਂ ਕੰਮ ਬਾਈ ਕਰੀ ਜਾਂਦਾ ਜੀ, ਉਹ ਤੂੜੀ ਉਧਰ ਬਾਈ ਲਿਪੀ ਜਾਂਦਾ ਸੀਗਾ ਤੇ ਆਪਾਂ ਲੈ ਆਏ।
ਹੂੰ
ਗੋਪੀ ਅੱਜ ਕੱਲ ਬਾਈ ਹੁਣ ਪਤਾ ਹੀ ਆ ਹਨਾ, ਜਿਹੜੇ ਦੇਸ਼ ਦੇ ਹਾਲਾਤ ਆ ਬਹੁਤ ਉਹ ਮਾੜੇ ਹੀ ਕਹਿ ਸਕਦੇ ਆ ਨਾ, ਕਿਉਂਕਿ
ਬਾਈ ਅਸਲ ਮੇ ਮੈਂ ਤੈਨੂੰ ਗੱਲ ਦੱਸਾਂ, ਜਿਹੜੇ ਹਾਲਾਤ ਆ ਨਾ, ਹਾਲਾਤ ਦੇਸ਼ ਦੇ ਮਾੜੇ ਸਰਕਾਰਾਂ ਹੀ ਕਰਦੀਆਂ, ਮੁੱਦੇ ਭੜਕਾਈ ਜਾਂਦੀਆਂ ਹਨਾ, ਆਪਦੇ ਮੰਨ ਕੇ ਚੱਲੋ ਲਾਹੇ ਲਈ ਜਾਂਦੀਆਂ, ਆਮ ਜਨਤਾ ਉਹਦੇ ਖਮਿਆਜੇ ਭੁਗਤੀ ਜਾਂਦੀ ਹੈ ਹਨਾ।
ਹੂੰ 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 ਹਾਂ ਭੁਗਤੀ ਜਾਂਦੀ ਆ। ਹੂੰ
ਜਦੋਂ ਕੋਈ ਵੀ ਚੀਜ਼ ਆ ਨਾ, ਜਦੋਂ ਧਰਮਾਂ ਤੇ ਵੰਡਣ ਲੱਗ ਪਾਂਗੇ ਆਪਾਂ, ਉਦੋਂ ਆਈ ਹੁੰਦਾ ਹੁੰਦਾ ਬਾਈ। ਤੇ ਬਾਈ ਹਾਂ, ਆਪਦਾ ਮੰਨ ਕੇ ਚੱਲੋ ਬਾਈ, ਏਕਾ ਭਾਈਚਾਰਕ ਸਾਂਝ ਬਣਾ ਕੇ ਰੱਖੋ, ਕਿਸੇ ਦੀਆਂ ਸੁਣੋ ਨਾ, ਮੈਂ ਤਾਂ ਇਹੀ ਗੱਲ ਕਹਿਣਾ।
ਦੰਗੇ ਫਸਾਦ ਹੀ ਹੁੰਦੇ ਉਦੋਂ। ਹੂੰ ਹੂੰ ਆ ਜਿਵੇਂ ਕਹਿੰਦੇ ਵੀ ਉਹ ਆਪਣਾ ਲਹਿੰਦਾ ਪੰਜਾਬ ਆ, ਚੜ੍ਹਦਾ ਪੰਜਾਬ ਆ, ਪੰਜਾਬ ਹੀ ਸੀ
ਦੋਨੇ ਪੰਜਾਬਾਂ ਪੰਜਾਬਾਂ ਦਾ ਹੀ ਨੁਕਸਾਨ ਆ, ਜੇ ਉਧਰ ਮਰੇ ਉਹ ਵੀ ਆਪਣੇ ਆ, ਜੇ ਇੱਧਰ ਮਰੇ ਇਹ ਵੀ ਆਪਣੇ ਆ।
ਪੰਜਾ ਹਾਂ ਭਰਾ। ਹੂੰ, ਆਪਾਂ ਤਾਂ ਇਹੀ ਕਹਿੰਦੇ ਆ ਵੀ ਲੜਾਈ ਆ ਜਿਹੜੀ ਉਹ ਚ ਫਾਇਦਾ ਨਹੀਂ, ਕਹਿੰਦੇ ਹੁੰਦੇ ਲੜਾਈ 'ਚ ਤਾਂ ਵੈਸੇ ਵੀ ਨਹੀਂ ਫਾਇਦਾ ਹੁੰਦਾ ਨਾ।
ਹਾਂ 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 ਹਾਂ। ਤੇ ਬਾਕੀ ਵੀ ਜਿਵੇਂ ਆਪਾਂ ਆਖ ਦਿੰਦੇ ਹਾਂ ਅੱਤਵਾਦ ਹਨਾ, ਜਿਹੜੇ ਬੰਦੇ ਦੀ ਅੱਤ ਚੱਕੀ ਹੁੰਦੀ ਹੈ ਫਿਰ ਉਹਨੂੰ ਹੀ ਅੱਤਵਾਦ ਕਹਿੰਦੇ ਆ।
ਹੂੰ ਅੱਤਵਾਦ ਕਹਿੰਦੇ ਆ,
ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਭੈਣ ਨਹੀਂ ਹੁੰਦਾ, ਕੋਈ ਭਰਾ ਨਹੀਂ ਹੁੰਦਾ ਹੈ।
ਕੁਛ ਨਹੀਂ ਹੁੰਦਾ।
ਤੇ ਆਪਦਾ ਬਚ ਕੇ ਰਹੋ ਬਈ, ਆਪਦਾ ਏਕਾ ਬਣਾ ਕੇ ਰੱਖੋ।
ਹੂੰ ਹੂੰ ਆਪਣੇ ਭਰਾ ਇਹ ਵੀ ਆਪਣੇ, ਉਹ ਆਪਣੇ ਆ।
ਜੇ ਉਧਰ ਮਰੇ ਉਹ ਵੀ ਆਪਣੇ ਆ, ਜੇ ਇੱਧਰ ਮਰੇ ਆਪਾਂ ਤਾਂ ਮਰ, ਆਪਾਂ ਵੀ ਉਹਨਾਂ ਦੇ ਆ। ਇਹ ਤਾਂ ਮੌਕੇ ਦੀਆਂ ਜਿਹੜੀਆਂ ਉਹ ਟਾਈਮ ਦੀਆਂ ਸਰਕਾਰਾਂ ਸੀ, ਆਪਦੇ ਨਫੇ ਲੈ ਗਈਆਂ, ਕੁਛ ਕਰਾ ਗਈਆਂ, ਪਰ ਉਹ ਵੀ ਖੂਨ ਆਪਣੇ ਹੀ ਆ ਤੇ ਆਪਾਂ ਵੀ ਖੂਨ ਉਹਨਾਂ ਦੇ ਹੀ ਆ।
ਸਰਕਾਰਾਂ ਕਰਾ ਗਈਆਂ ਉਦੋਂ, ਨਫੇ ਲੈ ਗਈਆਂ। ਹੂੰ ਹਾਂ ਇਹ ਚੀਜ਼ ਤੋਂ
ਜਦੋਂ ਉੱਜੜਨਾ ਪੰਜਾਬ ਨਹੀਂ ਉੱਜੜਨਾ, ਚਾਹੇ ਉਧਰ ਚਾਹੇ ਇੱਧਰ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ।
ਹੋਰ ਕਿਸੇ ਨੂੰ ਫਰਕ ਨਹੀਂ ਪੈਂਦਾ,
ਤੇ ਜਿੱਦੇ ਬਈ ਬਾਰਡਰਾਂ ਤੇ ਖੜਨਾ ਤੇ ਉਹਦੇ ਵੀ ਮੂਹਰੇ ਸਿੱਖਾਂ ਦੇ ਪੁੱਤਾਂ ਨੂੰ ਹੀ ਜਾਣਾ ਪੈਣਾ।
ਸਿੱਖਾਂ ਦੇ ਪੁੱਤਾਂ ਨੂੰ ਜਾਣਾ ਪੈਣਾ।
ਤਾਂ ਕਰਕੇ ਬਈ ਇਹ ਜਿਹਾ ਪੰਗਾ ਲਓ ਹੀ ਨਾ।
ਲਓ ਹੀ ਨਾ।
ਹਾਂ
ਤੇ ਲਓ ਵੀ ਗੋਪੀ ਦਾ ਕਹਿਣਾ ਵੀ ਮੋਹ ਪਿਆਰ ਆ ਜਿਹੜਾ ਉਹ ਬਣਾ ਕੇ ਰੱਖੋ ਹਨਾ, ਕੋਸ਼ਿਸ਼ ਕਰੋ, ਅਰਦਾਸ ਕਰਦੇ ਆ।
ਹਾਂ। ਪਰ ਬਈ ਮੈਂ ਤੈਨੂੰ ਇੱਕ ਗੱਲ ਦੱਸਦਾ ਤੇਰੇ ਕੈਮਰੇ ਦੇ ਥਰੂ, ਜੰਗ ਨਹੀਂ ਲੱਗਦੀ, ਨਹੀਂ ਲੱਗਦੀ ਬਈ, ਲੱਗਦੀ ਨਹੀਂ।
ਹੂੰ ਨਹੀਂ ਲੱਗਦੀ, ਚੰਗੀ ਗੱਲ ਆ ਗੋਪੀ, ਤੇਰੇ ਬੋਲ ਆ ਜਿਹੜੇ ਕਹਿੰਦੇ ਨੇ ਸੁਲੱਖਣੇ ਹੋਣ।
ਆ ਤੂੰ ਲਿਖ ਲਾ ਗੱਲ, ਮੁੱਦਾ ਕਿੰਨੇ ਹੀ ਭੜਕੀ ਜਾਵੇ, ਕਿੰਨੇ ਹੀ ਭੜਕੀ ਜਾਵੇ, ਕੁਛ ਕਰੀ ਜਾਣ ਲੀਡਰ, ਪਰ ਜੰਗ ਨਹੀਂ ਲੱਗਦੀ, ਨਹੀਂ ਲੱਗਦੀ ਬਈ।
ਹੂੰ ਹੂੰ ਜੰਗ ਨਹੀਂ ਲੱਗਦੀ। ਲਓ ਵੀ ਗੋਪੀ ਦੇ ਇਹ ਮੂੰਹ ਚ ਘਿਓ ਸ਼ੱਕਰ ਆ।
ਹਾਂ, ਇੱਕ ਹੋਰ ਤੈਨੂੰ ਮੈਂ ਦੱਸ ਦਿੰਦਾ, ਜੰਗ ਨਹੀਂ ਲੱਗਦੀ, ਪਰ ਜਿਹੜਾ ਦੋ ਹਜ਼ਾਰ ਪੱਚੀ ਦਾ ਹੋਣਾ ਸਾਉਣੀ ਦਾ ਸੀਜ਼ਨ ਆ ਨਾ, ਇਹਦੇ 'ਚ ਥੋੜਾ ਘਣਾ ਲੋਕਾਂ ਦਾ ਨੁਕਸਾਨ ਹੋਊਗਾ।
ਹੂੰ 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 ਨੁਕਸਾਨ ਹੋਊਗਾ
ਐਤਕੀ ਨਾ ਥੋੜਾ ਜਿਹਾ ਸਮਾਂ ਕਰੜਾ,
ਕਰੜਾ, ਜਿਵੇਂ ਕਹਿੰਦੇ ਕਲਯੁਗ ਭਾਰੀ ਆ।
ਕਿਉਂਕਿ ਮੈਂ ਪਹਿਲਾਂ ਚੱਲ ਬੋਲਿਆ ਨਹੀਂ, ਮੈਨੂੰ ਪਹਿਲਾਂ ਹੀ ਪਤਾ ਸੀਗਾ, ਮੈਂ ਕਿਹਾ ਵੀ ਐਤਕੀ ਲੋਕਾਂ ਦਾ ਫਸਲਾਂ ਦਾ ਨੁਕਸਾਨ ਹੋਊਗਾ, ਤੇ ਹੋਇਆ ਵੀ ਨਾ।
ਹੂੰ ਨੁਕਸਾਨ ਵੀ ਹੋ, ਬਹੁਤ ਅੱਗ ਲੱਗੀ ਹੈ ਜਿਹੜੇ ਬਾਹਰ,
ਤੇ ਗਾਂਹ ਆਉਣ ਵਾਲੀ ਜਿਹੜੀ ਸਾਉਣੀ ਦੀ ਫਸਲ ਹੈ, ਇਹਦੇ 'ਚ ਵੀ ਮਾੜਾ ਮੋਟਾ ਨੁਕਸਾਨ ਲੋਕਾਂ ਦਾ ਹੋਊਗਾ।
ਨੁਕਸਾਨ ਹੋਊਗਾ ਬਹੁਤ ਜ਼ਿਆਦਾ ਨੁਕਸਾਨ।
ਹਾਂ, ਪਰ ਡਰਿਓ ਨਾ, ਘਬਰਾਇਓ ਨਾ, ਪ੍ਰਮਾਤਮਾ ਤੇ ਰੱਖਿਓ ਡੋਰੀਆਂ ਤੇ ਸੁੱਖ ਰਹੂਗੀ।
ਬਾਬੇ ਨਾਨਕ ਤੇ ਡੋਰਾਂ ਰੱਖੋ, ਜੰਗ ਨਹੀਂ ਲੱਗਦੀ।
ਤੇ ਪਰ ਜੰਗ ਨਹੀਂ ਲੱਗਦੀ, ਨਹੀਂ ਲੱਗਦੀ ਬਈ,
ਲਓ ਵੀ ਗੋਪੀ ਤਾਂ ਜਿਹੜੇ ਬੋਲ ਆ ਉਹ ਮਹਾਰਾਜ ਕਰੇ ਹਨਾ ਵੀ ਸੱਚੇ ਹੋਣ, ਤੇ ਫੇਰ ਆਪਾਂ ਜਾਈਏ ਮੱਥਾ ਟੇਕਣ ਤੇ ਨਹੀਂ ਲੱਗਦੀ।
ਨਹੀਂ ਲੱਗਦੀ ਬਈ, ਜੰਗ ਨਹੀਂ ਲੱਗਦੀ ਬਈ, ਨਹੀਂ ਲੱਗਦੀ।
ਲਓ ਵੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ।
ਧੰਨਵਾਦ ਜੀ।